ਵੇਖਦਾ ਜੇ ਮੇਰਾ ਬਾਪ ਜਿਉਂਦਾ ਹੁੰਦਾ, ਪੁੱਤ ਦੀ ਟੌਰ ਵੇਖਦਾ। ਜੇ ਮੇਰਾ ਬਾਪ ਜਿਉਂਦਾ ਹੁੰਦਾ, ਆ ਪੁੱਤ ਦੀ ਟੌਰ ਵੇਖਦਾ। ਉਧਰ ਵੇਖਾਂਗੇ ਝੋੜਨ ਵਾਲੀ ਵਾਲਾ ਕਹਿੰਦਾ ਵੀ 15 ਦਸੰਬਰ ਹੜੌਲੀ ਵਾਲਾ ਨੋਟ ਕਰ ਲੈ ਡੈਰੀ ਦੇ ਪੰਨਿਆਂ ਤੇ। ਸੱਚੇ ਪਾਤਸ਼ਾਹ ਕਿਰਪਾ ਕਰੇ। ਔਰ ਨਾਲ ਕਿਹਦੇ ਜੱਦੀ ਸਰਦਾਰ ਮਹਿਕਮਾ ਔਰ ਮੁੰਡੇ ਕਿਹਦੇ ਸਾਰੇ ਕਲੱਬ ਵਾਲੇ ਪਹੁੰਚੇ ਹੋਏ ਐ। ਔਰ ਇਧਰ ਪਿਆਰ ਵੀ ਬੜਾ ਭਰਾਵਾਂ ਦੇ ਨਾਲ ਆ। ਇਧਰ ਕਹਿੰਦੇ ਜੋਧਪੁਰੀ ਦਾ ਮੁਕਾਬਲਾ ਹੋਇਆ। ਇੱਕ ਫਾਉਲ ਹੈ ਜੀ ਪਰਲੇ ਟਰੈਕਟਰ ਦਾ, Swaraj ਦਾ। ਠੀਕ ਹੈ ਜੀ, ਇੱਕ ਫਾਉਲ ਹੈ। ਓਡਾਂ ਦੀ ਧਰਤੀ ਤੇ ਜੋਧਪੁਰੀਆ ਤੇ ਜੋਗੀ ਵਾਲਾ ਸੁਪਰ ਡੁਪਰ ਖੇਡਿਆ ਗਿਆ ਫਾਈਨਲ। ਵਾਲੀਬਾਲ ਕੱਚੀ ਦਾ 25,000 ਰੁਪਇਆ ਪ੍ਰਾਈਜ਼ ਸੀਗਾ। ਵੈਸਟਰਨ ਰੇਂਜਰ ਸਾਈਕਲ ਸੀਗੇ ਤੇ ਕਹਿੰਦੇ ਅੱਜ ਇੱਥੇ ਆ ਮੇਰੇ ਮਿੱਤਰੋ। ਔਰ 31,000 ਤੇ ਮੋਹਰ ਕੌਣ ਲਾਵੇਗਾ, ਕਿਹੜਾ ਟਰੈਕਟਰ ਕਿਹਦੇ ਫੋਟੋ ਖਿਚਾਵੇਗਾ ਵੀ ਬਾਬੇ ਨੇ ਮਿਹਰ ਕਰਤੀ। 16 ਸਤੰਬਰ ਦਾ ਦਿਨ ਹੋ ਜਾਣਾ ਹੈ, ਡੇਟ ਨਵੀਂ ਚੜ ਜਾਣੀ ਹੈ ਔਰ ਤਰੀਕ, ਸਮਾਂ, ਵਕਤ ਔਰ ਨਵਾਂ ਤੈਅ ਕਰੇਗਾ ਵੀ ਕੌਣ ਜਿੱਤੇਗਾ, ਕਿਉਂਕਿ ਮੁਕਾਬਲੇ ਬਾਹਲੇ ਬਾਕੀ ਹੈ, ਕੋਈ ਸ਼ੱਕ ਨਹੀਂ ਸਰਦਾਰਾ। ਕੀ ਡਿੱਗ ਪਿਆ? ਉਧਰ ਚੈੱਕ ਕਰੋ ਬਈ, ਥੱਲੇ ਕੋਈ ਨਟ ਨੂੰ ਡਿੱਗਿਆ ਹੁੰਦਾ ਹੈ। ਜਈਆ ਸੁਮਿਤ ਜਈਆ, ਉਹ ਦੇਖੀ ਕੋਈ ਡਿੱਗਿਆ ਉੱਥੇ ਆ ਟਰੈਕਟਰ ਦਾ ਕੋਈ ਨਟ ਨੁਟ ਵਗੈਰਾ ਉਧਰ ਦੇਖੀ। ਫਾਉਲ ਹੈ ਬੇਫਿਕਰਾ Swaraj। Swaraj ਤੇ ਇਧਰਲੇ ਪਾਸੇ Eicher ਹੈ। 12 ਪਲੱਸ ਕੇ ਦੇ 3 ਤੇ ਗੱਲਾਂ ਲੱਗੀਆਂ ਟਿਕਾਣੇ। ਡੱਬੇ ਵਾਲੇ ਪਰਨੇ ਦਾ ਫੈਨ ਹੈ ਮੁੰਡਾ। ਹਾਂ, ਦੇਸੀ ਜਿਹਾ ਬਣ ਕੇ ਆਇਆ ਹੈ ਵੀ ਵੇਖਣ ਨੂੰ ਬੱਲੇ ਐਵੇਂ ਦੇਸੀ ਜਿਹੇ ਲੱਗਦੇ ਆ, ਪਰ ਜਦੋਂ ਟਰੈਕਟਰ ਕਹਿੰਦੇ ਐਨ ਲੈ ਕੇ ਜਾਂਦਾ ਖਿੱਚ ਕੇ, ਇਹ ਦੂਜੇ ਟਰੈਕਟਰ ਦੀ ਚੀਕ ਕਢਾ ਦਿੰਦਾ ਹੈ। ਉਧਰ ਲਾਡਲਾ ਮੈਨੂੰ ਲੱਗਦਾ ਮੁੰਡਾ ਜੱਟ ਆਓ ਸਾਹਮਣੇ ਵੇਖਾਂਗੇ ਆਪਾਂ ਸਵਾਰ ਵੱਖਰਾ ਜਿਹੜਾ ਅੱਜ ਦੇ ਵੱਡੇ ਮੇਲੇ ਤੇ ਕਿਤੇ ਸਵਾਰ ਵੱਖਰਾ। ਲੈ ਵੀ ਗੋਰੇ।
ਬਹੁਤ ਤਗੜਾ ਮੁਕਾਬਲਾ ਹੋ ਰਿਹਾ ਮੇਰੇ ਵੀਰੋ। ਇੱਕ ਪਾਸੇ ਲਵਲੀ ਆ ਮੇਰੇ ਵੀਰੋ, ਕਾਲੀ ਟੋਪੀ ਲਈ ਹੋਈ ਆ ਇੱਥੇ, ਦੂਜੇ ਪਾਸੇ 557 ਵਾਲਾ ਦਿੰਦਾ ਰੇਸ ਤੇ ਰੇਸ ਤੇ, ਬਾਕੀ ਰੇਸ ਫੁੱਲ ਕਰੀ ਜਾਂਦਾ ਮੇਰੇ ਵੀਰੋ। ਪਤਾ ਲੱਗਣਾ, ਦੇਖੋ ਉਧਰੋਂ ਝੰਡੀ ਕਹਿੰਦੇ ਭਜਨ ਦੇ ਮੁੰਡੇ ਨੇ ਸੁੱਟਣੀ ਆ। ਹਵਾ ਵੀ ਚੱਲ ਪਈ ਆ, ਹਵਾ ਵੀ ਚੱਲਣੀ ਜ਼ਰੂਰੀ ਆ। ਪਤਾ ਪ੍ਰਮਾਤਮਾ ਨੂੰ, ਸੰਗਤ ਬਹੁਤ ਖੜੀ ਹੈ, ਛੋਟੇ ਛੋਟੇ ਬੱਚੇ, ਗਰਮੀ ਵੀ ਬਹੁਤ ਆ, ਹਵਾ ਵੀ ਜ਼ਰੂਰੀ ਆ। ਉਧਰੋਂ ਹਰੀਨੌ ਦਾ ਵੀ ਚੱਕਰ ਲਾ ਰਿਹਾ ਸਾਡਾ ਵੀਰ ਆ, ਹੈਂਡੀਕੈਪਟ ਨੌਜਵਾਨ ਆ, ਇਹਦੀ ਘਰਵਾਲੀ ਵੀ ਹੈਂਡੀਕੈਪਟ ਆ, ਇੱਕ ਬੱਚੀ ਆ, ਇਹਦਾ ਵੀ ਆਪਾਂ ਮਾਣ ਸਨਮਾਨ ਕਰਨਾ। ਬੜੀ ਦੂਰੋਂ ਆਇਆ, ਕਹਿੰਦੇ ਫਰੀਦਕੋਟ ਜ਼ਿਲ੍ਹੇ ਤੋਂ ਆਇਆ ਹਰੀਨੌ, ਪਿੰਡ ਆ ਕੋਟਕਪੂਰੇ ਦੇ ਲਾਗੇ ਰਹਿ ਗਿਆ। ਰੋਟੀ ਹੱਕ ਦੀ ਖਾਈਏ ਵੀ ਭਾਵੇਂ ਬੂਟ ਪਾਲਸ਼ਾਂ ਕਰਕੇ।
ਵਾਕਈ ਉਧਰਲੇ ਪਾਸੇ ਰੋਟੀ ਹੱਕ ਦੀ ਖਾਈ ਦੀ ਭਾਵੇਂ ਬੂਟ ਪਾਲਸ਼ਾਂ ਕਰੀਏ। ਤੇ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚੋਂ ਘੁੰਗਰੂ ਤੇ ਵਾਲੀਆਂ ਵੀ ਗਈਆਂ, ਆਹ ਘੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ। ਚੱਲ ਪਏ ਵਲੈਤੀ ਬਾਣੇ, ਉਹ ਕੀ ਬਣੇ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਉਹ ਕੀ ਬਣੇ ਦੁਨੀਆ ਦਾ, ਸੱਚੇ ਪਾਤਸ਼ਾਹ, ਪਾਤਸ਼ਾਹ, ਪਾਤਸ਼ਾਹ ਵਾਹਿਗੁਰੂ ਜਾਣੇ। ਇਹ ਤੇ ਗੱਲ ਬਣ ਜੇ। ਹੁਣ ਇੱਧਰ ਜਿਹੜੇ ਖੜੇ ਸੀ ਧੁੱਪੇ, ਛਾਂ ਲੱਗੀ ਐ। ਬਾਬੇ ਖੁੰਬਰ ਪੀਰ ਨੇ ਕਰਤੀ ਕਿਰਪਾ ਵੀ ਕੋਈ ਨਾ, ਤੁਸੀਂ ਸਬਰ ਕੀਤਾ ਐ ਤੇ ਝੋੜਾਂ ਵਾਲਿਆ ਤੇਰਾ ਵੀ ਕਰਵਾਵਾਂਗੇ ਸਟੰਟ ਆਪਾਂ। ਖੜ ਜਾ, ਸਬਰ ਰੱਖ, ਤੇਰੇ ਬਾਰੇ ਵੀ ਦੱਸਾਂਗੇ ਲੋਕਾਂ ਨੂੰ ਵੀ ਕਿਹੜੀ ਸ਼ੈ ਦਾ ਨਾਮ ਐ ਝੋੜਾਂ ਵਾਲਾ ਕਿਤੇ ਕਾਕਾ। ਸੱਚੇ ਪਾਤਸ਼ਾਹ ਦੀ ਕਿਰਪਾ ਮੁੰਡੇ ਤੇ, ਪਰ ਰੱਬ ਨੇ ਤੋੜ ਕੋਈ ਨਹੀਂ ਛੱਡੀ। ਕਹਿਣਾ ਵੀ ਮਿਹਨਤ ਕਰੀ ਚੱਲ, ਇੱਕ ਦਿਨ ਜ਼ਰੂਰ ਕਹਿੰਦੇ ਘਰ ਭਰ ਦਾਂਗੇ ਆਪਾਂ। ਆਰ ਜਦੋਂ ਦਿੰਦਾ ਪ੍ਰਮਾਤਮਾ ਛੱਪੜ ਪਾੜ ਕੇ ਦਿੰਦਾ, ਫਿਰ ਇਹ ਵੀ ਗੱਲ ਪੱਕੀ ਐ, ਜਦੋਂ ਲੈਂਦਾ ਤੇ ਫਿਰ ਖੋਹ ਵੀ ਮਿੰਟਾਂ 'ਚ ਹੀ ਲੈਂਦਾ ਐ। ਲੈ ਵੀ ਝੋੜਾਂ ਵਾਲਿਆ, ਇਹ ਵੀ ਗੱਲ ਪੱਕੀ ਐ। ਆ ਜਾਓ ਬਾਈ, ਦੱਸੋ ਜੀ ਕੀ ਕਹਿਣਾ ਤੁਸੀਂ?
ਅਗਲੇ ਟਰੈਕਟਰ ਵੀ ਆ ਤਿਆਰ ਆ ਬਈ, ਓਕੇ ਆ ਤੁਹਾਡੇ।
ਕੋਈ ਨਹੀਂ, ਕੋਈ ਨਹੀਂ, ਮੇਰੇ ਨਾਲ ਬੈਠਾ, ਮੈਂ ਬੈਠਾ, ਕੋਈ ਚੱਕਰ ਨਹੀਂ, ਕੋਈ ਨਹੀਂ ਵਗ ਜੂਗਾ, ਮੈਂ ਬੈਠਾ ਤੇ ਭਰਾ ਆਪਣਾ। ਓਕੇ ਜੀ, ਕੇਤ ਢਿੱਲੋਂ ਨਾਲ ਮਿਲ ਲਾਂਗੇ ਆਪਾਂ, ਕੋਈ ਨਾ ਅੰਦਰ ਹੋ ਜਾਂਗੇ ਬਾਈ ਬਣ ਕੇ ਭਰਾ ਆਪਣਾ। ਲਓ ਸਾਹਮਣੇ ਚਲਾ ਲਈਏ ਜੀ ਮੈਚ ਆਪਾਂ। ਮੁਕਾਬਲਾ ਵਨ ਆਫ the best ਹੈ, ਚਰਚੇ ਵੱਡੇ ਹੈ। ਢਿੱਲੋਂ ਦੁਨੀਆ ਦਾ ਕਿਹੜੇ ਮਹਾਨ ਹੈ। ਲੈ ਵੀ ਲਾਸਟ ਰਾਉਂਡ ਹੈ, ਉੱਪਰਲਾ ਮੈਂ ਬੋਲੀ ਮੇਰੇ ਗੋਰੇ।
ਦੱਸ
10,000 ਉੱਪਰਲਾ ਮੈਟ ਵੀਰੇ ਕਿੱਥੇ ਹੈ ਸੋਨੂ ਬਾਈ ਆਪਣਾ? ਕਿਹੜੇ
ਸੋਨੂ ਬਾਈ ਇੱਧਰ ਨੂੰ ਆ ਜਾ, ਇੱਧਰਲੇ ਪਾਸੇ।
ਇੱਧਰ? ਕੋਈ ਨਾ, ਮੈਂ ਬੋਲ ਲੈਣਾ, ਕੋਈ ਚੱਕਰ ਨਹੀਂ ਹੈ, ਕੋਈ ਨਾ। ਆ ਪਹਿਲਾ ਰਾਉਂਡ ਕਰਾ ਦਈਏ ਕਿਵੇਂ ਨਾ ਕਿਵੇਂ, ਫਿਰ ਦੂਜੇ ਰਾਉਂਡ ਤੇ ਫਿਰ ਚਿੱਬ ਨਿਕਲ ਜਾਣੇ ਹੈ। ਉਸ ਤੋਂ ਬਾਅਦ ਟਰੈਕਟਰ ਲੈ ਕੇ ਆਉੜੀ ਨੇੜੇ ਗਰਾਊਂਡ ਦੇ। ਜੌਂਡੀਅਰ 11 ਨੰਬਰ ਤੇ ਸੋਨਾਲੀਕਾ 19, ਜੌਂਡੀਅਰ 11 ਨੰਬਰ ਸੋਨਾਲੀਕਾ 19। ਇਸ ਤੋਂ ਬਾਅਦ ਮੈਚ ਹੋਣਾ ਜਿਹੜਾ ਵੱਡੇ ਬਾਈ, ਤੇ ਰਹਿ ਗਏ 7-8 ਮੈਚ। ਟਰੈਕਟਰਾਂ ਨੇ ਧੁੱਕੀ ਕਢਾਤੀ ਸ਼ਹੀਦਾਂ ਦੇ ਮੇਲੇ ਤੇ। ਵਾਹ ਜੀ ਵਾਹ, ਇਹ ਖੜ ਜਾ ਹੁਣ ਲਾਸਟ। ਲੈ ਵੀ ਗੋਰਿਆ, 4 ਰੁਪਏ ਮੈਂ ਤੂੰ ਕਰਾ, ਦੋ ਤਿੰਨ ਮੈਂ ਕਰਾ ਦੂੰਗਾ, ਗੱਲ ਬਣ ਜਾਣੀ ਹੈ।
ਸਹੀ ਗੱਲ ਆ ਜੀ, ਹਾਂ, ਵਾਰੀ ਵਾਰੀ ਨਾ।
ਪਹਿਲਾ ਰਾਉਂਡ ਹੈ ਕਿਉਂਕਿ ਬੰਦੇ ਦੋ ਆ ਤੇ ਕੱਲ ਨੂੰ ਵੀ ਫਾਈਨਲ ਹੈ, ਕੱਲ ਰਾਤ ਨੂੰ ਵੀ ਮੈਚ ਹੈ, ਪਰਸੋਂ ਦਿਨੇ ਵੀ ਫਾਈਨਲ ਹੈ, 18 ਨੂੰ ਵੀ ਫਾਈਨਲ ਹੈ, 19 ਤੇ ਕਹਿੰਦੇ 22 ਤੱਕ ਟੂਰਨਾਮੈਂਟ ਵੀ ਫਾਈਨਲ ਹੈ, ਫਿਰ 23 ਨੂੰ ਫਾਈਨਲ ਹੈ, ਫਿਰ 24 ਨੂੰ ਫਾਈਨਲ ਹੈ, ਫਿਰ 26 ਨੂੰ ਮਿਲਾਂਗੇ ਆਪਾਂ ਗੁਲਰਾਲਾ ਪਿੰਡ ਢੁਆਣੇ ਦੇ ਇਲਾਕੇ ਵਿੱਚ, 29 ਨੂੰ ਫੇਰ ਜਾਣਾ ਆਪਾਂ ਤੇ ਗੱਲਾਂ ਲੱਗ ਜਾਂਦੀਆਂ ਟਿਕਾਣੇ। ਲੈ ਵੀ ਗੋਰਿਆ, ਹੁਣ ਚਲਾ ਦੇ ਮੈਚ ਜਲਦੀ ਨਾਲ।
ਸਹੀ ਗੱਲ ਹੈ ਜੈਜੀ ਬਾਈ, ਚਾਰ ਹੋਣੇ ਚਾਹੀਦੇ ਕਮੈਂਟਰੀ ਵਾਲੇ ਨਾ, ਵਾਰੀ ਵਾਰੀ ਨਾਲ ਜੋੜੀ ਜਿਹੜੀ ਬਣੀ ਰਵੇ। ਹਾਂ, ਬਹੁਤ ਧੰਨਵਾਦ ਕਰਦੇ ਆ ਪ੍ਰਬੰਧਕ ਕਮੇਟੀ ਦਾ। ਇਧਰੋਂ ਫੇਰ ਮੁਕਾਬਲੇ ਕਹਿੰਦੇ ਚੋਟੀ ਦੇ ਹੋ ਰਹੇ ਆ।
ਲੈ ਵੀ ਗੋਰਿਆ, ਕਮੇਟੀ ਕਹਿੰਦੀ ਹੈ ਦੋ ਮਸਾਂ ਆਏ, ਚਾਰ ਕਿਤੋਂ ਸੱਦ ਲਈਏ। ਦੋ ਹੀ ਮਸਾਂ ਆਏ, ਮਿੰਨਤਾਂ ਮੁੰਨਤਾਂ ਕਰਾ ਕੇ ਲੈ ਕੇ ਆਏ, ਗੱਡੀ ਤੇ ਲੈ ਕੇ ਆਏ ਐ। ਇਹ ਵੀ ਕੋਈ ਦੌਰ ਹੀ ਹੁੰਦਾ, ਸਮਾਂ ਹੀ ਹੁੰਦਾ ਹੈ। ਫਿਰ ਉਹ ਗੱਡੀਆਂ ਤੇ ਕੋਈ ਲੈ ਕੇ ਆਉਂਦਾ ਨਾ, ਮਾਣ ਵੱਧ ਜਾਂਦਾ ਹੈ, ਪਰ ਜਦੋਂ ਸਮਾਂ ਜਿਹੜਾ ਮਾੜਾ ਆ ਜੇ ਨਾ, ਫਿਰ ਘਰੇ ਬੈਠਣ ਨੂੰ ਨਹੀਂ ਲੈ ਕੇ ਜਾਂਦਾ ਕੋਈ। ਇਹ ਵੀ ਗੋਰਿਆ ਸੱਚ, ਅੱਜ ਦੌਰ ਚੱਲਦਾ, ਸਮਾਂ ਚੱਲਦਾ। ਇਹ ਬੁਲੰਦ ਆਵਾਜ਼ ਦੀ ਕਹਿੰਦੇ ਕਿਰਪਾ ਹੈ, ਉਹਦਾ ਸ਼ੁਕਰਾਨਾ ਕਰਿਆ ਕਰ ਬਾਬੇ ਨਾਨਕ ਦਾ, ਬਾਬੇ ਖੁੰਬਰ ਪੀਰ ਦੀ, ਔਰ ਕਿਹੜੇ ਕਿਰਪਾ ਨਾਲ ਅੱਜ ਆਪਾਂ ਪਹੁੰਚੇ ਆ। ਉਹਦੀ ਰਜ਼ਾ ਬਿਨਾਂ ਪੱਤਾ ਨਹੀਂ ਹਿੱਲਦਾ। ਉਹਦੇ ਕਰਮਾਂ 'ਚ ਲਿਖਿਆ ਸੀ ਦਾਣਾ ਪਾਣੀ ਆਪਾਂ ਛਕ ਲਿਆ। ਲਓ ਸਾਹਮਣੇ ਵੇਖ ਇੱਕ ਵਾਰੀ ਯਾਰ, ਪੀਰ ਬਾਬਾ ਖੁੰਬਰ ਜੀ ਮਹਾਰਾਜ, ਜਿਹੜੇ ਜਿਹੜੇ ਦਰਗਾਹ ਨੂੰ ਪਿਆਰ ਕਰਦੇ ਆ, ਸੱਚੇ ਦਿਲੋਂ ਤਾੜੀ ਮਾਰ ਦੋ ਬਈ ਜ਼ੋਰਦਾਰ ਯਾਰ ਇਧਰਲੇ ਪਾਸੇ।
ਤਾੜੀ ਠੋਕ ਕੇ ਮਾਰ ਦੋ ਮੇਰੇ ਵੀਰੋ।
ਏ ਠਾ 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 ਠਾ।
ਆ ਮੇਰੇ ਮਿੱਤਰੋ।
ਜੈਕੀ ਭਾਈ, ਠਾ ਠਾ ਹੋਈ ਜਾਂਦੀ ਆ, ਰਾਤ ਤੱਕ ਚੱਲੂਗੀ ਠਾ ਠਾ ਠਾ। ਆ ਪਟਾਕੇ ਸਰਸੇ ਜ਼ਿਲ੍ਹੇ ਵਾਲੇ
ਓਏ ਹੁੰਦੀ ਆ ਠਾ ਠਾ, ਅੱਜ ਤੱਕ ਮਿੱਤਰਾਂ ਨੇ ਕੀਤੀ ਨਾ ਕਦੇ ਕਿਸੇ ਦੀ ਪਰਵਾਹ। ਉਹ ਹੁੰਦੀ ਆ ਠਾ ਠਾ। ਉਹ ਕਿਵੇਂ ਲੱਗਿਆ ਸਵਰਾਜ ਦਾ?
ਅਗਲੇ ਟਾਇਰਾਂ ਤੇ ਆ ਕੁੱਟੀਆਂ ਦੇ ਸਿੰਗ ਫਸੇ ਹੋਏ ਆ, ਵੱਖਰਾ ਨਜ਼ਾਰਾ ਆ ਰਿਹਾ। ਬੱਲੇ ਬੱਲੇ।
ਓ ਬਾਈ ਯਾਰ, ਤਾੜੀ ਤੂੜੀ ਹੈ ਗਿਆ ਮੁੰਡਿਆਂ ਨਾਲ ਤੇ।
ਉਹ ਤਾੜੀ।
ਓ ਹੋ ਹੋ ਹੋ, ਇਹ ਇੱਥੇ ਰੱਖ, ਇੱਥੇ ਰੱਖ। ਬਣ ਗਿਆ ਮੇਲਾ, ਬਣ ਗਿਆ ਮੇਲਾ ਵੀ ਮੇਲਾ ਗਿਆ ਹੱਲ, ਚੰਨਾ ਘਰੇ ਮੁੜ ਚੱਲ। ਪੰਜਾਂ ਸੱਤਾਂ ਨੂੰ ਪੁਲਿਸ ਲੈ ਗਈ ਫੜ ਕੇ। ਹਾਏ ਵੇ ਮੈਨੂੰ ਡਰ ਲੱਗੇ ਮੇਲੇ ਵਿੱਚ, ਉਹ ਦਾਰੂ ਪੀ ਕੇ ਬੈਲੀਆਂ ਦੀ ਕਹਿੰਦੇ ਡਾਕ ਖੜਕੇ। ਇਹ ਖੰਡਾ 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 ਖੰਡਾ, ਉਹ ਖੜਕਿਆ ਹੋਇਆ ਗੋਲਿਆ।
ਉਹ ਖੰਡਾ ਖੜਕਿਆ ਹੋਇਆ, ਖੜਕਿਆ ਹੋਇਆ ਜੈਕੀ ਭਾਈ, ਜਮਾ ਕੁੱਜੀ ਚ ਗਾਨਾ ਫਸਿਆ ਪਿਆ, ਜਮਾ ਭੂਕੜੇ ਚ ਚਵਾਨੀ ਫਸੀ ਪਈ ਆ, ਜਮਾ ਤੰਦੂਰ ਚ।
ਉਹ ਸਟੇਜ ਵਾਲਿਓ, ਹੈ ਕੋਈ ਤਾੜੀ ਤੂੜੀ ਮੁੰਡਿਆਂ ਨਾਲ ਤੇ? ਰੌਲਾ ਰੱਪਾ ਪੈਣਾ ਚਾਹੀਦਾ ਹੁਣ, ਰੌਲਾ ਰੱਪਾ ਪੈਣਾ ਚਾਹੀਦਾ। ਸਵਰਾਜ ਵਾਲਾ ਐ ਨਹੀਂ ਗੱਲ ਮੰਨੀ, ਰੇਸ ਤੇ ਪੈਰ ਧਰਦੇ, ਰੇਸ ਤੇ ਪੈਰ ਧਰਦੇ, ਰੇਸ ਤੇ ਪੈਰ ਧਰਦੇ। ਆਸ਼ਰ ਵਾਲਾ ਕੀ ਸੋਚੀ ਜਾਂਦਾ?
ਮੈਚ ਜਮਾਂ ਸਿਰਾ ਸਿਰਾ ਲੱਗਿਆ ਪਿਆ।
ਉਹ ਸਿਰਾ ਹੋਇਆ ਪਿਆ ਓਏ ਜੱਟਾ, ਸਿਰਾ ਹੋਇਆ ਪਿਆ। ਆਇਸ਼ਰ ਵਾਲਾ ਹਾਰ ਨਹੀਂ ਮੰਨਦਾ, ਸਵਰਾਜ ਵਾਲਾ ਕਹਿਣਾ ਜਿੱਤਾਂਗੇ ਆਪਾਂ, ਕੋਈ ਸ਼ੱਕ ਨਹੀਂਗਾ। ਇਧਰਲੇ ਪਾਸੇ ਗੱਲਾਂ ਲੱਗ ਗਈਆਂ ਟਿਕਾਣੇ, ਬੇਫਿਕਰਾ ਗਰੁੱਪ ਹੈ ਜੇ ਟੀਆਰਸੀ ਵਾਲਾ ਭਰਾ ਸਾਡਾ, ਆਈ ਲਵ ਇਧਰਲੇ ਪਾਸੇ ਲਿਖਿਆ ਹੋਇਆ। ਮੜਾ ਨਾ ਹੁਣ ਜ਼ੋਰ ਬਾਹਲਾ ਲੱਗਣਾ ਉਹ ਜੱਟਾਂ ਮੁੰਡਿਆਂ ਦਾ। ਉਹ ਬੱਲੇ ਬੱਲੇ ਹੋ ਗਈ ਹੈ।
ਓ ਬੱਲੇ,
ਉਹਨੂੰ ਸੌ ਲੱਗੇ ਜਿਹੜਾ ਤਾੜੀ ਨਾ ਮਾਰੇ ਜ਼ੋਰ ਦਾ।
ਓ ਤਾੜੀ ਠੋਕ ਕੇ ਮਾਰ ਦੋ, ਆ ਰੌਲਾ ਰੱਪਾ,
ਇੱਥੇ ਰੱਖ, ਮੇਲਾ ਬਣਾਤਾ ਮੁੰਡਿਆਂ ਨੇ, ਉਹ ਮੇਲਾ ਮੇਲਾ ਬਣਾਤਾ ਮੁੰਡਿਆਂ ਨੇ, ਮੇਲਾ ਬਣਾਤਾ ਮੁੰਡਿਆਂ ਨੇ।
ਓ ਮੇਲਾ ਸ਼ਹੀਦਾਂ ਵਾਲੀ ਦਾ ਪੀਰ ਦਾ ਮੇਲਾ ਸਿਰਾ ਲੱਗ ਗਿਆ। ਆ ਰੌਲਾ ਰੱਪਾ ਤਾੜੀ ਮੇਰੇ ਵੀਰੋ ਪਾ ਦੋ। ਆ ਸਿਰਾ ਹੋ ਗਿਆ ਮੇਲਾ, ਸਿਰਾ ਹੋ ਗਿਆ। ਇੱਥੇ ਹੁਣ ਪਤਾ ਲੱਗਣਾ।
ਉਹ ਇਕੱਠ ਵੀ ਵਧ ਗਿਆ, ਇਕੱਠ ਵੀ ਵਧ ਗਿਆ ਹੁਣ ਦੇ। ਹੁਣ ਪਤਾ ਲੱਗਣਾ, ਗੱਲਾਂ ਲੱਗਣੀਆਂ ਟਿਕਾਣੇ। ਲੈ ਵੀ ਸਾਊਂਡ ਵਾਲਾ ਵਾੜ ਵੂੜ ਖੋਲ ਦੇ ਭਰਾ ਬਣ ਕੇ ਹੁਣ। ਉਹ ਬੇਸਾਂ ਬੂਸਾਂ ਕਰਦੇ ਹੁਣ। ਏ ਹੇ ਹੇ, ਆਇਸ਼ਰ ਵਾਲਾ, ਆਇਸ਼ਰ ਵਾਲਾ, ਉਹ ਹੈ ਕੋਈ ਤਾੜੀ ਤੂੜੀ ਮੁੰਡੇ ਨਾਲ ਦੇ।
ਏ ਹੇ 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 ਹੇ, ਚੱਲ ਆਇਸ਼ਰ ਵਾਲਿਆ, ਦੇ ਤੇ ਪੈਰ ਧਰ ਦੇ ਰੇਸ ਤੇ। ਚੱਕ ਆਇਸ਼ਰ ਵਾਲਿਆ, ਚੱਕ ਆਇਸ਼ਰ ਵਾਲਿਆ, ਚੱਕ ਆਇਸ਼ਰ ਵਾਲਿਆ। ਏ ਏ ਓ ਬਾਈ, ਤਾੜੀ ਤੂੜੀ ਮਾਰੋ ਮੁੰਡੇ ਨਾਲ ਤੇ ਜ਼ੋਰਦਾਰ ਯਾਰ।
ਉਹ ਤਾੜੀ ਮਾਰੋ।
ਉਹ ਮੇਲਾ ਬਣ ਗਿਆ, ਹੁਣ ਬਣਾਓ ਵੀਡੀਓ। ਹੁਣ ਤਾੜੀ ਵੱਜੂਗੀ, ਹੁਣ ਬਣਾਇਓ ਵੀਡੀਓ। ਰੋਲਾ ਰੱਪਾ ਪੈਣਾ ਚਾਹੀਦਾ ਹੁਣ। ਔਰ ਰੋਲਾ ਰੱਪਾ ਸ਼ਹੀਦਾਂ ਦੇ ਮੇਲੇ ਤੇ। ਉਹ ਸਟੇਜ ਵਾਲੇ ਤੁਸੀਂ ਠੰਡੇ ਦੇ ਪੈ ਗਏ, ਇੱਕ ਤਾੜੀ ਮਾਰ ਦਿਓ ਜ਼ੋਰਦਾਰ।
ਉਹ ਸਾਰੇ ਪਾਸੇ ਤਾੜੀ
ਏ ਹੇ ਹੇ, ਏ ਹੇ ਹੇ, ਏ ਹੇ ਹੇ, ਉਹ ਬੱਲੇ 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 ਹੋ ਗਈ ਹੈ।
ਬੱਲੇ ਬੱਲੇ, ਕਿਤੇ ਇੱਧਰ ਕਿਤੇ ਉੱਧਰ, ਕਿਤੇ ਇੱਧਰ ਕਿਤੇ ਉੱਧਰ, ਇੱਥੇ ਇੱਥੇ ਨਹੀਂ ਹੋ ਰੀਸਾਂ।
ਆਇਸ਼ਰ ਵਾਲਾ ਇੰਨਾ ਸੌਖਾ ਨਹੀਂ ਹਾਰਦਾ ਸਵਰਾਜ ਵਾਲਿਆ, ਇਹਨੂੰ ਹਰਾਉਣਾ ਪੈਣਾ ਸਵਰਾਜ ਵਾਲਿਆ। ਸਵਰਾਜ ਵਾਲਾ ਸੋਚੀ ਜਾਂਦਾ ਹੈ ਵੀ ਰੇਸ ਕਿੰਨੀ ਕੁ ਹੋਰ ਕਰਾਂ, ਸਾਰੀ ਰੇਸ ਤੇ ਕਰਤੀ ਹੈ। ਸਵਰਾਜ ਵੀ ਗਰਮ ਹੋਈ ਜਾਂਦਾ ਹੈ, ਇੰਜਣ ਵੀ ਗਰਮ ਕਰਤੇ। ਆਇਸ਼ਰ ਵਾਲਾ ਕਹਿੰਦਾ ਹੜੌਲੀ ਵਾਲਾ ਖੜ ਜਾ, ਹੜੌਲੀ ਵਾਲਾ ਖੜ ਜਾ। ਉਹ ਬਾਈ।